ਸਰਕਾਰ ਵੱਲੋਂ ਸਾਰੇ ਪ੍ਰਭਾਵਿਤ ਤੇਈ ਸੌ ਪਿੰਡ ਜਿਹੜੇ ਨੇ, ਉਹ 'ਚ medical camp ਲਾਏ ਜਾਣਗੇ। ਪੰਜ ਸੌ ਛਿਆਨਵੇਂ ਪਿੰਡਾਂ 'ਚ ਆਮ ਆਦਮੀ ਕਲੀਨਿਕ ਪਹਿਲਾਂ ਹੀ ਬਣੇ ਹੋਏ ਨੇ, ਉੱਥੇ medical camp, ਦਵਾਈਆਂ ਤੇ ਹੋਰ ਸਿਹਤ ਸੇਵਾਵਾਂ ਮੌਜੂਦ ਰਹਿਣਗੀਆਂ। ਬਾਕੀ ਸਤਾਰਾਂ ਸੌ ਸੱਤ ਪਿੰਡਾਂ 'ਚ ਸਕੂਲ, ਧਰਮਸ਼ਾਲਾ, ਆਂਗਣਵਾੜੀ, ਪੰਚਾਇਤ ਭਵਨਾਂ ਵਰਗੀਆਂ ਸਾਂਝੀਆਂ ਥਾਵਾਂ ਤੇ ਜਿੱਥੇ ਪਿੰਡ ਵਾਲੇ ਕਹਿਣਗੇ ਤੇ ਉੱਥੇ ਮੈਡੀਕਲ ਸਟਾਫ, ਡਾਕਟਰ ਸਿਹਤ ਸਹੂਲਤਾਂ ਵਾਸਤੇ ਹਰ ਵਕਤ ਹਾਜ਼ਰ ਰਹਿਣਗੇ। ਪੰਜ ਸੌ ਪੰਜਾਹ ਐਂਬੂਲੈਂਸਾਂ ਸਰਕਾਰ ਜਿਹੜੀ ਹੈ ਉਹ ਪ੍ਰੋਵਾਈਡ ਕਰਵਾਊਗੀ ਤਾਂ ਕਿ ਜੇ ਕੋਈ ਐਮਰਜੈਂਸੀ ਹੈਲਥ ਸੇਵਾ ਦੇਣੀ ਪਵੇ ਤਾਂ ਐਂਬੂਲੈਂਸ ਜਿਹੜੀ ਹੈ ਉਹ ਇੱਥੇ ਜਾਂ ਨਾਲ ਦੇ ਪਿੰਡ 'ਚ ਮੌਜੂਦ ਹੋਵੇ। ਹੁਣ ਤੱਕ ਪ੍ਰਾਪਤ ਰਿਪੋਰਟਾਂ ਮੁਤਾਬਕ ਸੱਤ ਸੌ ਤੇਰਾਂ ਪਿੰਡਾਂ 'ਚ ਕਰੀਬ ਢਾਈ ਲੱਖ ਦੇ ਆਸ-ਪਾਸ ਪਸ਼ੂ ਹੜ੍ਹਾਂ ਤੋਂ ਪ੍ਰਭਾਵਿਤ ਨੇ। ਸਰਕਾਰ ਨੇ ਹਰੇਕ ਪਿੰਡ 'ਚ ਵੈਟਰਨਰੀ ਡਾਕਟਰਾਂ ਦੀ ਟੀਮ ਤਾਇਨਾਤ ਕਰਤੀ। ਪਸ਼ੂਆਂ ਦੀ ਜਗ੍ਹਾ ਤੋਂ ਜਿੱਥੇ ਉਹ ਨੇ ਮਲਬਾ, ਖਰਾਬ ਚਾਰੇ ਨੂੰ ਹਟਾ ਦਿਆਂਗੇ। ਦਵਾਈਆਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ, ਦਵਾਈਆਂ ਪੰਜਾਬ ਸਰਕਾਰ ਖਰੀਦ ਕੇ ਦੇਊਗੀ। ਜੇ ਕਿਸੇ ਨੂੰ ਕੋਈ ਸਿਹਤ ਸੰਬੰਧੀ ਕੋਈ ਸਮੱਸਿਆ ਆ ਰਹੀ ਹੈ ਤਾਂ ਉਹ ਕਿਰਪਾ ਕਰਕੇ ਸੰਪਰਕ ਕਰੇ ਲੋਕਲ ਅਧਿਕਾਰੀਆਂ ਨਾਲ। ਹੋ ਸਕਦਾ ਕੋਈ ਐਸੀ ਖੰਘ ਹੋਵੇ ਜਿਹੜੀ ਸਾਰੇ ਪਿੰਡ ਨੂੰ ਜਾਂ ਅੱਧੇ ਪਿੰਡ ਨੂੰ ਹੋਗੀ, ਇਹ ਸਾਈਨ ਹੁੰਦੇ ਨੇ ਡਿਜ਼ੀਜ਼ ਦੀ, ਤਾਂ ਤਾਂ ਕਿ ਉਹਨੂੰ ਉੱਥੇ ਹੀ ਕਾਬੂ ਕਰ ਲਿਆ ਜਾਵੇ।